ਹੁਣ ਆਪਾਂ ਪਹੁੰਚ ਚੁੱਕੇ ਹਾਂ ਕੁਤਬ ਮੀਨਾਰ ਦੇ ਅੰਦਰ, ਉਸ ਬਾਊਂਡਰੀ ਲਾਈਨ ਦੇ ਵਿੱਚ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਕਿੰਨੇ ਸਾਰੇ ਮਕਬਰੇ ਜਿਹੜੇ ਨੇ ਉਹ ਵੇਖਣ ਨੂੰ ਆਪਾਂ ਨੂੰ ਮਿਲਣਗੇ। ਆਪਾਂ ਉਹਨਾਂ ਸਾਰਿਆਂ ਨੂੰ ਦੇਖਾਂਗੇ, ਇਤਿਹਾਸ ਨੂੰ ਜਾਣਾਂਗੇ, ਕਿਉਂਕਿ ਇਹ ਸਥਾਨ ਕੁਤਬੁਦੀਨ ਐਬਕ, ਜੋ ਹਿਸਟਰੀ ਦੇ ਮੁਤਾਬਕ ਸਾਹਮਣੇ ਆਉਂਦੇ ਨੇ, ਉਹਨਾਂ ਨੇ ਇਹ ਬਣਾਇਆ ਸੀ 1192 ਚ, ਯਾਨੀ ਕਿ 1192 ਦੇ ਵਿੱਚ ਇਸ ਸਥਾਨ ਦੀ ਉਹਨਾਂ ਨੇ ਬਣਾਇਆ ਸੀ। ਅਸੀਂ ਅੱਜ ਆਪਣੀ ਫੈਮਿਲੀ ਦੇ ਨਾਲ ਇੱਧਰ ਆਏ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੱਥੇ ਬਹੁਤ ਵੱਡੇ ਵੱਡੇ ਮਕਬਰੇ ਉਸ ਸਮੇਂ ਦੇ ਮੁਤਾਬਕ। ਇਹ ਜਿਹੜਾ ਪੱਥਰ ਆ, ਤੁਸੀਂ ਇਹ ਵੀ ਵੇਖ ਸਕਦੇ ਹੋ ਕਿ ਪੱਥਰ ਜਿਹੜਾ ਅਲੱਗ-ਅਲੱਗ ਕਿਸਮ ਦਾ ਉਸ ਸਮੇਂ ਦੀ ਚੁਨਾਈ ਦੇ ਮੁਤਾਬਕ ਬਣਿਆ ਗਿਆ। ਤੇ ਜਿਹੜੀ ਇਹਦੀ ਬਿਲਡਿੰਗ ਉੱਪਰ, ਉਹ ਵੀ ਵੇਖੋ, ਬੜੇ ਆਰਾਮ ਨਾਲ ਵੇਖੀ ਜਾ ਸਕਦੀ ਹੈ। ਇਹ ਇੱਕ ਵੱਡਾ ਸਥਾਨ ਜੋ ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਦਾ ਹੋਵੇਗਾ। ਬਾਬਾ ਬੰਦਾ ਸਿੰਘ ਬਹਾਦਰ, ਭਾਈ ਬਾਜ ਸਿੰਘ ਜੀ ਅਤੇ ਹੋਰ ਬਹੁਤ ਸਾਰੇ ਸਿੰਘ ਇਸ ਸਥਾਨ ਤੇ ਆਏ ਸਨ ਤੇ ਇੱਥੇ ਹੀ ਉਹਨਾਂ ਦੀ ਸ਼ਹਾਦਤ ਵੀ ਹੋਈ ਸੀ। ਤੇ ਆਪਾਂ ਹੋਰ ਵੀ ਅੱਗੇ ਚੱਲਦੇ ਹਾਂ। ਇਸ ਟਾਈਮ ਇੱਕ ਉੱਪਰੋਂ ਦੀ ਜਹਾਜ਼ ਵੀ ਗੁਜ਼ਰ ਰਿਹਾ ਹੈ ਤੇ ਸਾਹਮਣੇ ਹੀ ਕੁਤਬ ਮੀਨਾਰ ਦਾ ਉਹ ਸਥਾਨ ਜਿਹਨੂੰ ਆਪਾਂ ਕਦੀ ਕਿਤਾਬਾਂ ਵਿੱਚ ਪੜ੍ਹਦੇ ਹਾਂ, ਆਪਣੇ ਬੱਚਿਆਂ ਨੂੰ ਦੱਸਦੇ ਹਾਂ, ਜਾਂ ਬੱਚੇ ਸਾਡੇ ਕਿਤਾਬਾਂ 'ਚ ਪੜ੍ਹਦੇ, ਜਾਂ ਆਪਾਂ ਵੀ ਕਦੀ ਕਿਤਾਬਾਂ 'ਚ ਇਹਨੂੰ ਪੜ੍ਹਿਆ ਸੀ। ਅੱਜ ਆਪਾਂ ਇਸ ਸਥਾਨ ਤੇ ਆਏ ਹੋਏ ਹਾਂ ਦੇਖਣ ਇਸ ਨੂੰ। ਤੇ ਸਾਨੂੰ ਜ਼ਰੂਰ ਆਪਣੇ ਬੱਚਿਆਂ ਨੂੰ, ਆਪ ਵੀ, ਖੁਦ ਵੀ ਆਉਣਾ ਚਾਹੀਦਾ ਇਹੋ ਜਿਹੇ ਸਥਾਨ ਦੇਖਣ, ਕਿਉਂਕਿ ਇਹ ਸਾਡੀ ਹਿਸਟਰੀ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਤੇ ਤੁਸੀਂ ਸਭ ਜਾਣਦੇ ਹੋ ਕਿ ਇੱਥੇ ਬਹਾਦਰ ਸ਼ਾਹ ਜਿਹੜਾ ਸੀ, ਉਹਦਾ ਮਕਬਰਾ ਵੀ ਬਣਿਆ ਸੀ, ਕਬਰ ਬਣੀ ਸੀ। ਤੇ ਇੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਹਨਾਂ ਦੇ ਪੁੱਤਰ ਤੇ ਭਾਈ ਬਾਜ ਸਿੰਘ ਜੀ ਹੋਣਾਂ ਨੂੰ ਸ਼ਹੀਦ ਕੀਤਾ ਗਿਆ ਸੀ ਇਸ ਸਥਾਨ ਤੇ ਲਿਆ ਕੇ। ਇਹ ਗੱਲ ਕੋਈ 1716 ਦੇ ਕਰੀਬ ਹੈ, 1716 ਦੇ ਕਰੀਬ। ਤੇ ਇੱਥੇ ਬਹੁਤ ਸਾਰੀਆਂ ਹੋਰ ਚੀਜ਼ਾਂ ਵੇਖਣ ਵਾਲੀਆਂ ਜੋ ਆਪਾਂ ਨਾਲ ਦੀ ਨਾਲ ਵੇਖਾਂਗੇ ਵੀ। ਇਹ ਦੇਖੋ, ਉਸ ਸਮੇਂ ਦੀ ਇੰਜੀਨੀਅਰ ਦਾ ਕੰਮ ਕਹਿ ਲਓ ਆਪਾਂ, ਕਿਵੇਂ ਪੱਥਰ ਨੂੰ ਘੜਿਆ ਗਿਆ ਹੈ, ਕਿਵੇਂ ਪੱਥਰ ਨੂੰ ਜੋੜਿਆ ਗਿਆ ਹੈ, ਕਿਵੇਂ ਕਿਵੇਂ ਪੱਥਰਾਂ ਨੂੰ ਐਡਜਸਟ ਕਰਕੇ ਇੱਕ ਪੂਰਾ ਅੱਜ ਦੇ ਸਮੇਂ 'ਚ ਲੈਂਟਰ ਦੇ ਮੁਤਾਬਕ ਬਣਾਇਆ ਗਿਆ ਆ। ਇਹ ਇੱਕ ਸਾਰੇ ਦਾ ਸਾਰਾ ਦ੍ਰਿਸ਼ ਬੜਾ ਹੀ ਵਧੀਆ ਤੇ ਵੇਖਣ ਯੋਗ ਲੱਗਿਆ। ਇਹਨੂੰ ਵੇਖ ਕੇ ਬੜਾ ਆਨੰਦ ਜਿਹਾ ਮਹਿਸੂਸ ਹੋਇਆ। ਤੇ ਮੈਂ ਤੁਹਾਡਾ ਆਪਣਾ principal Bachittar Singh Tarsikka. ਤੇ ਸਾਹਮਣੇ ਤੁਸੀਂ ਕੁਤਬ ਮੀਨਾਰ ਜਿਹੜਾ ਉਹ ਵੇਖ ਸਕਦੇ ਹੋ, ਜੋ ਕੁਤਬੁਦੀਨ ਐਬਕ ਦੁਆਰਾ ਤਿਆਰ ਕੀਤਾ ਗਿਆ ਸੀ 1192 ਦੇ ਵਿੱਚ। ਤੇ ਆਹ ਸਾਹਮਣੇ ਨਾਲ ਹੀ ਇੱਥੇ ਬਿਲਡਿੰਗਾਂ ਜਿਹੜੀਆਂ ਨੇ ਬਣੀਆਂ ਨੇ। ਇਹ ਪੱਥਰ ਜਿਹੜਾ ਇਹ ਦੇਖੋ ਕਿਹੜੇ ਰੰਗ ਦਾ ਆ, ਲਾਲ ਰੰਗ ਦਾ, ਕਿਵੇਂ ਚਿਣਾਈ ਕੀਤੀ ਗਈ, ਕਿਵੇਂ ਕੱਟ ਕੱਟ ਕੇ ਬਣਾਇਆ ਗਿਆ, ਕਿਵੇਂ ਸਾਈਜ਼ ਦਾ, ਹਰ ਚੀਜ਼ ਦਾ ਬੜੇ ਵਧੀਆ ਤਰੀਕੇ ਨਾਲ ਖਿਆਲ ਰੱਖਿਆ ਗਿਆ ਹੈ।